U S A ਦੀ ਸਿਟੀਜ਼ਨ ਵਿਅਹੁਤਾ ਦਾ ਸਹੁਰੇ ਪਰਿਵਾਰ ਵੱਲੋਂ ਕੀਤਾ ਗਿਆ ਕਤਲ, ਡਾਕਟਰਾਂ ਦੀ ਰਿਪੋਰਟ ਆਈ ਸਾਹਮਣੇ, ਕਿਹਾ ਸਾਹ ਘੁੱਟਣ ਕਾਰਨ ਹੋਈ ਹੈ ਮੌਤ। ਸੱਤ ਦਿਨ ਬੀਤ ਜਾਣ ਦੇ ਬਾਵਜੂਦ ਵੀ ਪੁਲਿਸ ਵੱਲੋਂ ਮਾਮਲਾ ਦਰਜ ਨਹੀਂ ਕੀਤਾ ਗਿਆ। ਪੀੜਤ ਪੇਕੇ ਪਰਿਵਾਰ ਨੂੰ ਕਰਨਾ ਪਿਆ ਥਾਣੇ ਦਾ ਘਿਰਾਓ, ਥਾਣੇ ਦੇ ਅੰਦਰ ਹੀ ਲਗਾਤਾ ਧਰਨਾ। ਪੁਲਿਸ ਦੇ ਭਰੋਸਾ ਦੇਣ ਤੋਂ ਬਾਅਦ ਧਰਨਾ ਕੀਤਾ ਗਿਆ ਸਮਾਪਤ। ਇੰਨੇ ਦਿਨ ਬੀਤ ਜਾਣ ਦੇ ਬਾਵਜੂਦ ਵੀ ਅੱਜ ਤੱਕ ਇਨਸਾਫ ਨਹੀਂ ਮਿਲਿਆ। ਯੂ ਐਸ ਏ ਦੀ ਪੱਕੀ ਵਸਨੀਕ ਆਈ ਸੀ ਪੰਜਾਬ, ਸਹੁਰੇ ਪਰਿਵਾਰ ਤੇ ਗੰਭੀਰ ਆਰੋਪ ਤੇ ਸਾਹ ਘੁੱਟ ਕੇ ਕੀਤਾ ਲੜਕੀ ਦਾ ਕਤਲ। ਡਾਕਟਰਾਂ ਦੀ ਰਿਪੋਰਟ ਆ ਗਈ ਹੈ ਸਾਹਮਣੇ। ਐਨ ਆਰ ਆਈ ਪੀੜਤਾ ਨੇ ਐਨ ਆਰ ਆਈ ਪੀੜਤ ਪਰਿਵਾਰ ਨੇ ਜਥੇਬੰਦੀਆਂ ਨਾਲ ਰਲ ਕੇ ਕੀਤਾ ਥਾਣੇ ਦਾ ਘਿਰਾਓ ਤੇ ਰੋਸ ਧਰਨਾ ਲਾ ਕੇ ਵੱਖ-ਵੱਖ ਜਥੇਬੰਦੀਆਂ ਵੱਲੋਂ ਸੱਤਾਂ ਦਿਨਾਂ ਬਾਅਦ ਹੋਣ ਲੱਗਾ ਮਾਮਲਾ ਦਰਜ। ਹਜੇ ਤੱਕ ਪੀੜਤ ਪੇਕੇ ਪਰਿਵਾਰ ਨੇ ਲੜਕੀ ਦਾ ਨਹੀਂ ਕੀਤਾ ਸੰਸਕਾਰ।
ਹਾਂਜੀ,
ਕੀ ਨਾਮ ਸੀ ਲੜਕੀ ਤੁਹਾਡੀ ਦਾ, ਕਿੱਥੋਂ ਦੀ ਰਹਿਣ ਵਾਲੀ ਸੀ, ਕੀ ਹੋਇਆ?
ਮੈਂ ਮੈਂ ਰਾਜਦੀਪ ਦੀ ਮੰਮੀ ਬੋਲਦੀ ਹਾਂ। ਰਾਜਦੀਪ ਮੇਰੀ ਇੱਥੇ ਆਈ ਸੀ ਵਿਆਹ ਤੇ, ਉਹਦੇ ਸਹੁਰੇ ਪਰਿਵਾਰ ਨੇ ਉਹਨੂੰ ਕਿਹਾ ਸੀ ਵੀਹ ਤਰੀਕ ਦਾ ਵਿਆਹ ਆ ਤੇਰਾ। ਜਦ ਰਾਜਦੀਪ ਇੱਥੇ ਪਹੁੰਚੀ ਤਾਂ ਉਹਦੀ ਫੈਮਿਲੀ ਦੇ ਵਿੱਚ ਕੋਈ ਵਿਆਹ ਨਹੀਂ ਸੀ, ਸਹੁਰਿਆਂ ਦੀ ਫੈਮਿਲੀ ਦੇ ਵਿੱਚ। ਇਹਨਾਂ ਨੇ ਉਹਨੂੰ ਧੋਖੇ ਨਾਲ ਬੁਲਾਇਆ ਇੱਥੇ, ਨਾਲ ਪ੍ਰਾਹੁਣੇ ਦੀ ਸਲਾਹ ਸੀਗੀ, ਬੁਲਾ ਕੇ ਇੱਥੇ ਉਹਨਾਂ ਨੇ ਬਾਰਾਂ ਤਰੀਕ ਨੂੰ ਰਾਜਦੀਪ ਆਈ ਆ, ਸਾਰੇ ਮਿਲਾਏ ਆ, ਲੈ ਕੇ ਗਏ ਉਹਨੂੰ। ਬਾਅਦ ਚ ਉਹਨੂੰ ਉੱਨੀ ਤਰੀਕ ਨੂੰ ਇਹਨਾਂ ਨੇ ਗਲ ਘੁੱਟ ਕੇ ਉਹਦੀ ਹੱਤਿਆ ਕਰ ਦਿੱਤੀ। ਮੈਨੂੰ ਆਪਣੀ ਧੀ ਦਾ ਇਨਸਾਫ ਚਾਹੀਦਾ, ਇਹਨਾਂ ਨੂੰ ਉਮਰ ਕੈਦ ਹੋਣੀ ਚਾਹੀਦੀ, ਇਹਨਾਂ ਨੂੰ ਫਾਂਸੀ ਦਾ ਹੁਕਮ ਚ ਹੋਣਾ ਚਾਹੀਦਾ, ਵਿੱਚੇ ਪ੍ਰਾਹੁਣੇ ਨੂੰ ਤਾਂ ਵਿੱਚੇ ਸੱਸ ਸਹੁਰੇ ਨੂੰ, ਜਿਹੜੇ ਹੋਰ ਵੀ ਸ਼ਾਮਲ ਆ ਉਹਨਾਂ ਨੂੰ ਵੀ ਫਾਂਸੀ ਹੋਣੀ ਚਾਹੀਦੀ ਆ। ਮੈਨੂੰ ਧੀ ਦਾ ਇਨਸਾਫ ਫੇਰ ਮਿਲਣਾ, ਉਹਨਾਂ ਚਿਰ ਮੈਨੂੰ ਆਪਣੀ ਧੀ ਦਾ ਇਨਸਾਫ ਨਹੀਂ ਮਿਲਣਾ। ਮੈਂ ਇਹ ਇਹਨਾਂ ਤੋਂ ਮੰਗ ਕਰਦੀ ਆ ਮੈਨੂੰ ਇਨਸਾਫ ਮਿਲੇ। ਪਰ ਸੱਤ ਦਿਨ ਹੋ ਗਏ ਮੇਰੀ ਧੀ ਮੁੱਕੀ ਨੂੰ, ਮੇਰੀ ਕੋਈ ਸੁਣਵਾਈ ਨਹੀਂ ਹੋਈ ਇੱਥੇ। ਮੈਂ ਇੱਥੇ ਇੰਡੀਆ ਦੀ ਗੌਰਮੈਂਟ ਤੋਂ, ਇੰਡੀਆ ਦੀ ਪੁਲਿਸ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਆ। ਇਸ ਕਰਕੇ ਐਨ ਆਰ ਆਈ ਨਿਆਣੇ ਇੰਡੀਆ ਆਉਣ ਨੂੰ ਕੋਈ ਵੀ ਮੰਨਦੇ ਨਹੀਂ ਵੀ ਇੱਥੇ ਮੌਤਾਂ ਹੁੰਦੀਆਂ ਆ, ਗਲ ਘੁੱਟਦੇ ਆ। ਤਾਂ ਮੈਂ ਬਸ ਇੰਨਾ ਕਹਿਣਾ ਚਾਹੁੰਦੀ ਹਾਂ, ਮੈਨੂੰ ਇਨਸਾਫ ਚਾਹੀਦਾ, ਮੈਂ ਇਨਸਾਫ ਮੰਗ। ਹਾਂਜੀ, ਅਸੀਂ ਮੈਂ ਯੂਕੇ ਦੀ ਸਿਟੀਜਨ ਆ, ਕੁੜੀ ਮੇਰੀ U S A the ਸਿਟੀਜਨ ਆ।
ਤੇ ਕੁੜੀ ਕੀ ਤੁਹਾਨੂੰ ਜਦੋਂ ਤੁਸੀਂ ਪਹੁੰਚੇ ਹੋ ਉਸ ਟਾਈਮ ਜਿਹੜੀ ਆ ਧੀ ਤੁਹਾਡੀ ਅਹ, ਦਾ ਪੋਸਟਮਾਰਟਮ ਹੋ ਗਿਆ ਸੀ?
ਹਾਂਜੀ, ਸਾਨੂੰ ਪੁਲਿਸ ਵਾਲਿਆਂ ਨੇ ਉੱਧਰ ਹੋਰ ਥਾਣੇ ਸੱਦ ਲਿਆ, ਅਸੀਂ ਉੱਥੇ ਬੈਠੇ ਰਹੇ, ਸਾਨੂੰ ਉੱਥੇ ਬਹਾਲੀ ਰੱਖਿਆ। ਸਾਡੇ ਸਾਹਮਣੇ ਉਹਨਾਂ ਨੇ ਫੋਨ ਕੀਤਾ, ਕਹਿੰਦੇ ਤੁਹਾਡੀ ਇਜਾਜ਼ਤ ਤੋਂ ਬਗੈਰ ਪੋਸਟਮਾਰਟਮ ਨਹੀਂ ਹੋ ਸਕਦਾ ਲੜਕੀ ਦਾ। ਜਦ ਅਸੀਂ ਇੱਥੇ ਆਏ, ਸਾਨੂੰ ਭੇਜਿਆ ਤਾਂ ਉਹ ਕਹਿੰਦੇ ਜਦ ਸਾਨੂੰ ਫੋਨ ਆਇਆ ਅਸੀਂ ਪੋਸਟਮਾਰਟਮ ਕਰਦੇ ਸੀਗੇ। ਤਾਂ ਸਾਨੂੰ ਨਹੀਂ ਇਹ ਪਤਾ ਵੀ ਇਹ ਰਲੀ ਭੁਗਤ ਸਾਰੀ ਇਹਨਾਂ ਦੀ ਪੁਲਿਸ ਵਾਲਿਆਂ ਦੀ ਵੀ ਆ, ਵਿੱਚੇ ਡਾਕਟਰਾਂ ਦੀ ਵੀ ਆ, ਸਾਨੂੰ ਕੁਝ ਨਹੀਂ ਪਤਾ ਲੱਗਾ, ਸਾਡੇ ਤੋਂ ਬਗੈਰ ਹੀ ਹੋ ਗਿਆ।
ਹਮ। ਪੋਸਟਮਾਰਟਮ ਤੁਹਾਡੇ ਤੋਂ ਬਗੈਰ ਹੀ ਹੋ ਗਿਆ ਜੀ?
ਸਾਡਾ ਇਹਨਾਂ ਨੇ ਕੋਈ ਹੱਕ ਨਹੀਂ ਸਮਝਿਆ ਵੀ ਜਾਂ ਮਾਂ ਨੇ ਜਨਮ ਦਿੱਤਾ ਆ ਜਾਂ ਪੇ ਨਾਲ ਆ, ਕੋਈ ਨਹੀਂ ਸਮਝਿਆ। ਇਹਨਾਂ ਨੇ ਆਪ ਹੀ ਮਾਰ ਲਈ, ਆਪ ਹੀ ਪੋਸਟਮਾਰਟਮ ਕਰਾਤਾ।
ਅੱਜ ਤੁਸੀਂ ਥਾਣੇ ਦਾ ਘਿਰਾਓ ਕੀਤਾ, ਧਰਨਾ ਲਾਇਆ, ਅੱਜ ਕੀ ਇਨਸਾਫ ਦਾ ਭਰੋਸਾ ਦਿੱਤਾ?
ਹਾਂਜੀ, ਅੱਜ ਸਾਨੂੰ ਇਨਸਾਫ ਮਿਲਿਆ, ਅੱਜ ਸਾਨੂੰ ਇਨਸਾਫ ਸਹੀ ਮਿਲਿਆ ਆ ਵੀ ਇਹਨਾਂ ਨੇ ਗਲ ਘੁੱਟ ਕੇ ਤੇਰੀ ਕੁੜੀ ਨੂੰ ਮਾਰਿਆ।
ਹਮ। ਹਮ। ਪੁਲਿਸ ਕਹਿ ਰਹੀ ਹੈ ਕਿ ਮਾਮਲਾ ਦਰਜ ਕਰਾਂਗੇ।
ਹਾਂਜੀ, ਪੁਲਿਸ ਕਹਿ ਰਹੀ ਹੈ ਮਾਮਲਾ ਦਰਜ ਹੋਊਗਾ ਉਹਨਾਂ ਤੇ।
ਮੈਂ ਸਾਥੀ ਮੇਜਰ ਸਿੰਘ, ਸੂਬਾ ਕਮੇਟੀ ਮੈਂਬਰ, ਜਮਹੂਰੀ ਕਿਸਾਨ ਸਭਾ ਪੰਜਾਬ।
ਇਹ ਮਾਮਲਾ ਇਸ ਤਰ੍ਹਾਂ ਆ ਕਿ ਸਾਡੇ ਨਾਲ ਮੇਰਾ ਪਿੰਡ ਖੁਰਲਾਪੁਰ ਆ, ਉੱਥੇ ਲਾਗੇ ਰਿਸ਼ਤੇਦਾਰੀ ਆ ਲੜਕੀ ਦੀ, ਮਾਸੀ ਰਹਿੰਦੀ ਮੇਰੇ ਪਿੰਡ ਦੇ ਲਾਗੇ। ਉਹਨਾਂ ਨੇ ਦੱਸਿਆ ਮੈਨੂੰ ਆ ਕੇ ਵੀ ਕੁੜੀ ਦੀ ਮੌਤ ਹੋ ਗਈ ਆ ਤੇ ਆਹ ਘਟਨਾ ਵਾਪਰ ਗਈ ਆ। ਉਹ ਸਾਥੀ ਮੇਰੇ ਕੋਲ ਚੱਲ ਕੇ ਆਏ, ਅਸੀਂ ਸਾਰੀਆਂ ਫੋਟੋ ਦੇਖੀਆਂ, ਪਤਾ ਕੀਤਾ, ਇਨਕੁਆਇਰੀ ਕੀਤੀ, ਜਦ ਕਿ ਮੌਤ ਹੋਈ ਨਹੀਂ, ਕਤਲ ਕੀਤਾ ਗਿਆ ਦਾ। ਜਿਹੜਾ ਕੁੜੀ ਦਾ ਸਹੁਰਾ ਸੱਸ, ਉਹਦੀ ਮਿਲੀ ਭੁਗਤ ਨਾਲ ਕਤਲ ਹੋਇਆ। ਜਿਹੜਾ ਉਹਦਾ ਪ੍ਰਾਹੁਣਾ ਘਰ ਵਾਲਾ ਉਹਦਾ ਬਾਹਰ ਆ ਅਮਰੀਕਾ 'ਚ, ਇਹ ਕੁੜੀ ਅਮਰੀਕਾ 'ਚ ਆਈ ਸੀਗੀ, ਇਹ ਇੱਕ ਤਰੀਕੇ ਨਾਲ ਭੇਜੀ ਗਈ, ਇਹ ਪਲਾਨ ਕਰ ਪਲਾਨ ਕਰਕੇ ਇਹਦਾ ਕਤਲ ਕੀਤਾ ਗਿਆ। ਜਦੋਂ ਪਲਾਨ ਕੀਤਾ ਗਿਆ ਤੇ ਕੁੜੀ ਅਮਰੀਕਾ ਤੋਂ ਇੱਥੇ ਭੇਜੀ ਗਈ, ਇੰਡੀਆ ਭੇਜੀ ਗਈ ਵਿਆਹ ਦੇ ਬਹਾਨੇ ਵੀ ਇਹਦਾ ਵਿਆਹ ਰੱਖਿਆ ਜੀ, ਇਹ ਕਿਸੇ ਦਾ ਵਿਆਹ ਉੱਥੇ ਹੋਊਗਾ, ਇੱਥੇ ਪਿੰਡ ਕਿਤੇ ਹੋਊਗਾ, ਜਦ ਕਿ ਵਿਆਹ ਵੀ ਹੈ ਨਹੀਂਗਾ, ਵਿਆਹ ਕੋਈ ਵਿਆਹ ਨਹੀਂ ਸੀਗਾ, ਪਲਾਨ ਕਰਕੇ ਇਹ ਕਤਲ ਹੋਇਆ। ਅਸੀਂ ਤਿੰਨ ਚਾਰ ਦਿਨ ਤੋਂ ਪਿੱਛੇ ਭੱਜੇ ਫਿਰਦੇ ਪੁਲਿਸ ਦੇ, ਡਿਪਟੀ ਸਾਹਿਬ ਨੂੰ ਮਿਲ ਫੋਨ ਕਰ, ਤੇ ਐਸਐਸਪੀ ਨੂੰ ਫੋਨ ਵੀ ਕੀਤਾ, ਸਾਨੂੰ ਕੋਈ ਨਿਆਂ ਨਹੀਂ ਮਿਲਦੀ ਆਸ ਸੀਗੀ। ਅਸੀਂ ਪਰਸੋਂ ਗਿਆਰਾਂ ਵਜੇ ਰਾਤ ਨੂੰ ਗਏ ਆ, ਕੋਈ ਸਾਨੂੰ ਨਿਆਂ ਨਹੀਂ ਮਿਲਿਆ। ਅੱਜ ਅਸੀਂ ਮੀਟਿੰਗ ਕਰਕੇ ਸਾਡੀ ਕੁਲਵੰਤ ਸਿੰਘ ਸੰਧੂ ਸਾਡੇ ਜਨਰਲ ਸਕੱਤਰ ਪੰਜਾਬ ਦੇ, ਉਹਨਾਂ ਸਲਾਹ ਕੀਤੀ ਮੈਂ, ਉਹਨਾਂ ਨੇ ਫਿਰ ਪੂਰਾ ਜ਼ੋਰ ਲਾਇਆ ਪਿੱਛੋਂ ਜਥੇਬੰਦੀ ਨੂੰ ਸਾਰੀ ਨੂੰ ਵੀ ਇਕੱਠੇ ਹੋ ਕੇ ਧਰਨਾ ਲਾਓ ਤੇ ਫਿਰ ਨਿਆਂ ਮਿਲੂਗਾ। ਅੱਜ ਅਸੀਂ ਜਮਹੂਰੀ ਕਿਸਾਨ ਸਭਾ ਦੇ ਪੰਜਾਬ ਝੰਡੇ ਥੱਲੇ ਆਏ ਆ, ਸਾਡੇ ਨਾਲ ਹੋਰ ਜਥੇਬੰਦੀਆਂ ਵੀ ਆ ਗਈਆਂ, ਕਿਰਤੀ ਕਿਸਾਨ ਯੂਨੀਅਨ, ਬੀਕੇਯੂ ਰਾਜ ਰਾਜੇਵਾਲ, ਹੋਰ ਕਾਫੀ ਜਥੇਬੰਦੀਆਂ ਸਾਡੇ ਨਾਲ ਆਈਆਂ। ਸਾਥੀ ਨਿਰਮਲ ਸਿੰਘ ਮਸੀਹਾਂ ਵਾਲੇ ਵੀ ਆਏ ਆ, ਸੰਤੋਖ ਸਿੰਘ ਬਲਗਾ ਜੀ ਜਿਹੜੇ ਆਗੂ ਨੇ ਜਮਹੂਰੀ ਕਿਸਾਨ ਸਭਾ ਦੇ, ਉਹ ਵੀ ਪਹੁੰਚੇ ਇੱਥੇ। ਉਹਨਾਂ ਨੇ ਸਾਰੇ ਰਲ ਕੇ ਹੀ ਮੋਰਚਾ ਮਾਰਿਆ ਤੇ ਫੇਰ ਇਨਸਾਫ ਸਾਨੂੰ ਮਿਲਿਆ। ਫੇਰ ਕਾਤਲ ਫੜੇ ਗਏ, ਉਹਦਾ ਬਜ਼ੁਰਗ ਆ ਜਿਹੜਾ ਉਹ ਸਹੁਰਾ ਕੁੜੀ ਦਾ ਫੜਿਆ ਗਿਆ, ਜਿਹੜੀ ਮਾਂ ਆ ਉਹ ਫਰਾਰ ਹੋਈ ਆ, ਉਹ ਵੀ ਜਿਹੜੀ ਆ ਫੜੀ ਜਾਣੀ ਆ। ਡਿਪਟੀ ਸਾਹਿਬ ਮੌਕੇ ਤੇ ਆਇਆ, ਸਾਨੂੰ ਭਰੋਸਾ ਦਵਾਇਆ ਵੀ ਉਹ ਕਾਤਲ ਸਾਰੇ ਫੜਾਂਗੇ ਫੜਾਂਗੇ, ਛੱਡਦੇ ਨਹੀਂ ਅਸੀਂ।
ਪੁਲਿਸ ਦੀ ਕਾਰਗੁਜ਼ਾਰੀ ਨਾਲ ਹੁਣ ਸੰਤੁਸ਼ਟ ਹੋ ਤੁਸੀਂ?
ਹੁਣ ਸੰਤੁਸ਼ਟ ਆ। ਜਿਹੜਾ ਐਸਐਚਓ ਬਿਲਕੁਲ ਨਿਕੰਮਾ ਸਾਬਤ ਹੋਇਆ, ਬਿਲਕੁਲ ਨਿਕੰਮਾ। ਇੱਕ ਪਾਸੇ ਕਤਲ ਹੋਇਆ ਪਿਆ, ਇੱਕ ਦੰਦੀਆਂ ਕੱਢਦਾ ਫਿਰਦਾ ਸੀਗਾ, ਹੱਸਦਾ ਸੀ ਮੂਹਰੇ। ਆ ਗਿਆ ਜੀ, ਪੰਦਰਾਂ ਮਿੰਟ ਬਾਅਦ ਮਿਲੋ ਜੀ, ਵੀਹ ਮਿੰਟ ਬਾਅਦ ਚ ਮਿਲੋ ਜੀ, ਸਾਨੂੰ ਸਾਨੂੰ ਕਮਲੇ ਬਣਾਤਾ ਜੀ ਉਹਨੇ ਪਰਸੋਂ। ਅਖੀਰ ਤੇ ਅਸੀਂ ਮੀਟਿੰਗ ਕਰਕੇ ਸੰਧੂ ਸਾਹਿਬ ਜਿਹੜੇ ਜਨਰਲ ਸਕੱਤਰ ਸਾਡੇ ਪੰਜਾਬ ਦੇ ਨਾਲ ਸਲਾਹ ਕਰਕੇ ਅਸੀਂ ਇਹ ਮੋਰਚਾ ਲਾਇਆ ਤੇ ਫਿਰ ਸਾਨੂੰ ਨਿਆਂ ਮਿਲਿਆ। ਉਹ ਸਾਡੀ ਕਮੇਟੀ ਬਣੀ ਹੋਈ ਆ, ਸਾਡੀ ਨੌ ਮੈਂਬਰੀ ਕਮੇਟੀ ਬਣੀ ਆ, ਉਹਦਾ ਨਾਮ ਹੈ ਜਬਰ ਵਿਰੋਧੀ ਸੰਘਰਸ਼ ਕਮੇਟੀ। ਅਸੀਂ ਮੀਟਿੰਗ ਕਰਕੇ ਦੁਬਾਰਾ ਫੇਰ ਡਿਪਟੀ ਸਾਹਿਬ ਨੂੰ ਮਿਲਾਂਗੇ ਵੀ ਉਹਨੂੰ ਗ੍ਰਿਫਤਾਰ ਕਰੋ। ਇਹ ਕਾਤਲ ਬੜੇ ਮਾੜੇ ਆ, ਇਹਨਾਂ ਨੇ ਬਹੁਤ ਜ਼ੁਲਮ ਕੀਤਾ। ਇੱਕ ਤੀਹ ਸਾਲ ਦੀ ਲੜਕੀ ਜਿਹੜੀ ਨੌਜਵਾਨ ਨੂੰ ਮਾਰ ਦਿੱਤਾ, ਉਹਦੀ ਪ੍ਰਾਪਰਟੀ ਬੜੀ ਆ, ਉਹ ਵੀ ਗੱਲ ਕੀਤੀ ਅਸੀਂ, ਉਹ ਵੀ ਨਹੀਂ ਜਾਣ ਦਿਆਂਗੇ ਅਸੀਂ। ਇੱਕ ਬੱਚਾ ਲੜਕੀ ਦਾ, ਉਹ ਵੀ ਅਸੀਂ ਸਾਨੂੰ ਡੀਐਸਪੀ ਸਾਹਿਬ ਨੇ ਭਰੋਸਾ ਦਵਾਇਆ, ਉਹ ਤੁਹਾਨੂੰ ਵਾਪਸ ਕਰਾਂਗੇ।
ਲੜਕੀ ਮੈਂ ਜੀ ਸੁਮਿਤ ਸਹੋਤਾ ਐਡਵੋਕੇਟ ਆ, ਤੇ ਮੈਨੂੰ ਇਹਨਾਂ ਨੇ ਜਦੋਂ ਹਾਇਰ ਕੀਤਾ ਕਿ ਸਾਡੀ ਜਿਹੜੀ ਲੜਕੀ ਆ ਉਹਦੀ ਜਿਹੜੀ ਸ਼ੱਕੀ ਹਾਲਾਤਾਂ ਦੇ ਵਿੱਚ ਡੈਥ ਹੋ ਗਈ ਆ, ਪਰ ਜਿਹੜੀ ਸਾਡੀ ਜਿਹੜੀ ਸੁਣਵਾਈ ਆ ਉਹ ਨਾ ਤਾਂ ਪ੍ਰਸ਼ਾਸਨ ਕਰ ਰਿਹਾ, ਨਾ ਹੀ ਕੋਈ ਪੁਲਿਸ ਵਾਲੇ ਸੁਣ ਰਹੇ ਆ ਤੇ ਨਾ ਹੀ ਡਾਕਟਰ ਕੋਈ ਸਾਨੂੰ ਦੱਸਦੇ ਆ ਕੀ ਵਜ੍ਹਾ ਕੀ ਆ, ਰੀਜ਼ਨ ਕੀ ਆ।
ਪਰਿਵਾਰ ਵੱਲੋਂ, ਮ੍ਰਿਤਕ ਦੇ ਪਰਿਵਾਰ ਵੱਲੋਂ।
ਉਸ ਆਧਾਰ ਦੇ ਉੱਤੇ ਜਿਹੜਾ ਜਿਹੜਾ ਮ੍ਰਿਤਕ ਦੇ ਪਰਿਵਾਰ ਨੇ ਧਰਨਾ ਲਾਇਆ, ਧਰਨਾ ਲਾ ਕੇ ਪ੍ਰਸ਼ਾਸਨ ਨੂੰ ਜਿਹੜਾ ਦੱਸਿਆ ਕਿ ਇਹ ਸ਼ੱਕ ਹਾਲਾਤਾਂ ਦੇ ਵਿੱਚ ਜਿਹੜੀ ਡੈਥ ਹੋਈ ਆ ਇੱਥੇ ਕਾਰਵਾਈ ਹੋਣੀ ਚਾਹੀਦੀ ਆ। ਤੇ ਉਸ ਤੋਂ ਬਾਅਦ ਜਿਹੜੀ ਪੋਸਟਮਾਰਟਮ ਦੀ ਜਦੋਂ ਰਿਪੋਰਟ ਆਉਂਦੀ ਆ, ਪੋਸਟਮਾਰਟਮ ਦੀ ਰਿਪੋਰਟ ਦੇ ਵਿੱਚ ਇਹ ਸ਼ੋਅ ਹੋਇਆ ਕਿ ਕੁੜੀ ਦਾ ਜਿਹੜਾ ਗਲਾ ਘੁੱਟ ਕੇ ਮਾਰਿਆ ਗਿਆ।
ਸਾਹ ਘੁੱਟ ਕੇ, ਜਿਹੜਾ ਗਲਾ ਘੁੱਟ ਕੇ ਮਾਰਿਆ ਗਿਆ। ਤੇ ਉਹਦੇ ਉਸ ਤੋਂ ਬਾਅਦ ਜਿਹੜੀ ਅਸਲ ਜਿਹੜੀ ਵਜ੍ਹਾ, ਜਿਹੜੀ ਰੰਜਿਸ਼ ਜਿਹੜੀ ਸਾਹਮਣੇ ਆਉਂਦੀ ਆ, ਉਹ ਉਹਦੇ ਮੰਮੀ ਡੈਡੀ ਕੋ ਇਹ ਪਤਾ ਲੱਗਦਾ ਆ, ਕਿਉਂਕਿ ਉਹ ਆਪ ਜਿਹੜੇ ਇੰਗਲੈਂਡ ਦੇ ਸਿਟੀਜ਼ਨ ਨੇ, ਜਿਹੜੀ ਕੁੜੀ ਹੈ, ਕੁੜੀ ਜਿਹੜੀ ਹੈਗੀ ਆ ਉਹ ਅਮਰੀਕਨ ਸਿਟੀਜ਼ਨ ਹੈਗੀ ਆ, ਤੇ ਉਹ ਜਿਹੜੀ ਆ ਬਾਰਾਂ ਤਰੀਕ ਨੂੰ ਆਈ ਆ। ਝੂਠ ਬੋਲ ਕੇ ਇਹਨਾਂ ਨੇ ਜਿਹੜਾ ਨਾ ਕੁੜੀ ਨੂੰ ਸੱਦਿਆ ਕਿ ਸਾਡੇ ਮੇਰੇ ਭੂਆ ਦੇ ਬੇਟੇ ਦਾ ਵਿਆਹ ਆ ਤੇ ਤੂੰ ਜਾ ਕੇ ਵਿਆਹ ਅਟੈਂਡ ਕਰ ਲੈ। ਤੇ ਜਦ ਕਿ ਜਦੋਂ ਉਹ ਕੁੜੀ ਆਉਣ ਤੋਂ ਇੱਕ ਦਿਨ ਪਹਿਲਾਂ ਇਹ ਦੱਸ ਦਿੱਤਾ ਜਾਂਦਾ ਕਿ ਕੁੜੀ ਜਿਹੜੀ ਆ ਮੇਰੇ ਭੂਆ ਦੇ ਮੁੰਡੇ ਦਾ ਜਿਹੜਾ ਵਿਆਹ ਨਾ ਕੈਂਸਲ ਹੋ ਗਿਆ, ਕਿ ਚੱਲ ਤੇਰੀ ਟਿਕਟ ਕਨਫਰਮ ਆ, ਤੂੰ ਜਾ ਆ। ਬਟ ਜਦੋਂ ਕੁੜੀ ਆਉਂਦੀ ਆ, ਆਉਣ ਤੋਂ ਬਾਅਦ ਅਠਾਰਾਂ ਤਰੀਕ ਨੂੰ ਜਿਹੜੀ ਹੈ ਕੁੜੀ ਦੀ ਹਾਲਤ ਜਿਹੜੀ ਹੈ ਖਰਾਬ ਹੋ ਜਾਂਦੀ ਹੈ। ਤੇ ਉਹ ਹਾਲਤ ਖਰਾਬ ਹੋਣ ਦੇ ਨਾਲ ਜਿਹੜਾ ਵਾ ਉਹ ਕਹਿੰਦੇ ਆ ਕਿ ਕੁੜੀ ਨੂੰ ਹਸਪੀਟਲ ਲੈ ਕੇ ਜਾਇਆ ਜਾਂਦਾ। ਜਿਹੜਾ ਮਨਜਿੰਦਰ ਸਿੰਘ ਹਸਬੈਂਡ ਆ ਉਹਦਾ ਅਮਰੀਕਾ, ਉਹ ਫੋਨ ਕਰਦਾ ਆ ਉਹਨਾਂ ਨੂੰ। ਜਦੋਂ ਫੋਨ ਕਰਦਾ ਆ ਤੇ ਉਹ ਫੋਨ ਜਦੋਂ ਨਹੀਂ ਚੱਕਦੇ, ਉਹਨਾਂ ਦੇ ਬ੍ਰਦਰ ਨੂੰ ਫੋਨ ਕੀਤਾ ਜਾਂਦਾ। ਤੇ ਜਦੋਂ ਉਹਦੇ ਬ੍ਰਦਰ ਨਾਲ ਗੱਲ ਹੁੰਦੀ ਆ ਤੇ ਉਹ ਕਹਿੰਦਾ ਆਪਣੇ ਪਾਪਾ ਨਾਲ ਗੱਲ ਕਰਾ। ਉਹ ਕਹਿੰਦਾ ਕਿ ਤੁਹਾਡੀ ਜਿਹੜੀ ਬੇਟੀ ਆ ਉਹਨੂੰ ਜਿਹੜਾ ਵਾ ਹੀਟਰ ਜਿਹੜਾ ਨਾ ਹੋਮ ਹੀਟਰ ਆ, ਉਹਦੇ ਕਰਕੇ ਨਾ ਗੈਸ ਚੜਨ ਕਰਕੇ ਡੈਥ ਹੋ ਗਈ ਆ। ਤੇ ਜਿਹੜਾ ਉਹਦਾ ਜਿਹੜੇ ਸਹੁਰੇ ਪਰਿਵਾਰ ਆ ਉਹ ਕਹਿ ਰਹੇ ਆ ਜੀ ਅਟੈਕ ਨਾਲ ਹੋਈ ਆ। ਦੋਨਾਂ ਦੇ ਤਿੰਨਾਂ ਦੇ ਕਿਸੇ ਦੇ ਬਿਆਨ ਨਹੀਂ ਰਲਦੇ ਪਏ। ਤੇ ਜਿਹੜੀ ਇਹਦੇ ਵਿੱਚ ਮੇਨ ਜਿਹੜੀ ਵਜ੍ਹਾ ਆ ਰਹੀ ਆ ਨਾ, ਉਹ ਵਜ੍ਹਾ ਆ ਰਹੀ ਆ ਜੀ ਪ੍ਰਾਪਰਟੀ ਜਿਹੜੀ ਕੁੜੀ ਦੀ ਆ ਬਹੁਤ ਜ਼ਿਆਦੀ ਆ, ਅਮਰੀਕਾ ਦੇ ਵਿੱਚ ਕਰੋੜਾਂ ਦੀ ਪ੍ਰਾਪਰਟੀ ਆ। ਉਹਨਾਂ ਦਾ ਇੱਕ ਛੋਟਾ ਬੇਟਾ ਆ ਅਰਮਾਨ ਪੰਜ ਸਾਲ ਦਾ, ਕਿ ਜਿਹਦੇ ਕਰਕੇ ਉਹਨਾਂ ਨੇ ਅਮਰੀਕਾ ਦੇ ਵਿੱਚ ਪਹਿਲਾਂ ਸਾਜ਼ਿਸ਼ ਕੀਤੀ ਗਈ ਮਾਰਨ ਦੀ, ਬਟ ਉਹਨੇ ਕਿਹਾ ਕਿ ਜਿਹੜਾ ਇੰਡੀਆ ਦੇ ਵਿੱਚ ਮਾਰਿਆ ਜਾਊਗਾ ਕਿ ਅਸੀਂ ਪੈਸੇ ਦੇ ਕੇ ਛੁੱਟ ਜਾਵਾਂਗੇ, ਜਦ ਕਿ ਇਹ ਸਾਰਾ ਕੁਝ ਬੇਬੁਨਿਆਦੀ ਤੇ ਝੂਠਾ ਸਾਬਤ ਪਾਇਆ ਗਿਆ। ਤੇ ਉਸ ਦੇ ਖਿਲਾਫ ਜਿਹੜੀ ਆ ਕਾਨੂੰਨੀ ਕਾਰਵਾਈ ਹੋ ਰਹੀ ਆ। ਤੇ ਅਸੀਂ ਪ੍ਰਸ਼ਾਸਨ ਤੋਂ ਇਹੀ ਕਹਿੰਦੇ ਆ ਕਿ ਜੋ ਵੀ ਬਣਦੀ ਆ ਤੱਥ ਦੇ ਆਧਾਰ ਤੇ ਜਿਹੜੀ ਰਿਪੋਰਟ ਸਾਹਮਣੇ ਕਲੀਅਰ ਹੋਣੀ ਚਾਹੀਦੀ ਆ।
ਅਹ ਸਾਡੇ ਧਿਆਨ ਦੇ ਵਿੱਚ ਇਹ ਮਸਲਾ ਆਇਆ ਸੀਗਾ ਜੀ, ਇੱਕ lady who is around thirty thirty-two years old, Rajdeep Kaur, ਉਹਦੇ ਮਿਸਟੀਰੀਅਸ ਸਰਕਮਸਟੈਂਸਸ ਦੇ ਵਿੱਚ ਡੈਥ ਹੋਈ ਸੀਗੀ ਤੇ her body was rushed to the hospital. ਉੱਥੇ ਉਹਨਾਂ ਦੀ ਬਾਡੀ ਜਿਹੜੀ ਹੈ ਪੋਸਟਮਾਰਟਮ ਕੀਤਾ ਗਿਆ ਸੀਗਾ by a board of doctors. Three doctors were involved in the postmortem. ਉਹਨਾਂ ਦੀ ਅੱਜ ਸਾਨੂੰ ਰਿਪੋਰਟ ਜਿਹੜੀ ਹੈ ਮੌਸੂਲ ਹੋਈ ਹੈ। ਉਸ ਰਿਪੋਰਟ ਦੇ ਅਕੋਰਡਿੰਗਲੀ ਜੋ ਸਾਡੀਆਂ ਬਣਦੀਆਂ ਧਾਰਾਵਾਂ ਹੈਗੀਆਂ ਨੇ, ਉਹਦੇ ਤਹਿਤ ਅਸੀਂ ਇਹ ਮਾਮਲਾ ਦਰਜ ਕਰਕੇ ਤੇ ਇਹਦੀ ਇਨਵੈਸਟੀਗੇਸ਼ਨ ਕਰਨ ਲੱਗੇ ਹਾਂ।
ਕੀ ਰਿਪੋਰਟ ਦੇ ਵਿੱਚ ਕੀ ਹੈ ਜੀ?
ਰਿਪੋਰਟ ਦੇ ਵਿੱਚ the cause of death is asphyxia and ਇਹਨਾਂ ਦੇ ਜਿਹੜੇ ਮਮ ਡੈਡ ਹੈ ਲੜਕੀ ਦੇ, ਉਹਨਾਂ ਨੇ ਐਲੇਜ ਕੀਤਾ ਹੈਗਾ ਕਿ ਇਹਦੇ ਜਿਹੜੇ ਸੱਸ ਸਹੁਰਾ ਤੇ ਇਹਦਾ ਜਿਹੜਾ ਲੜਕੀ ਦਾ ਹਸਬੈਂਡ ਹੈਗਾ, ਇਹ ਤਿੰਨਾਂ ਨੇ ਪਲਾਟ ਕਰਕੇ ਉਹਨਾਂ ਦੀ ਬੇਟੀ ਨੂੰ ਜਿਹੜਾ ਹੈਗਾ ਅਹ, ਮਾਰਿਆ ਹੈਗਾ ਤੇ ਅਸੀਂ ਇਨਵੈਸਟੀਗੇਸ਼ਨ ਕਰਕੇ ਜੋ ਵੀ ਨਵੇਂ ਤੱਥ ਸਾਹਮਣੇ ਆਣਗੇ ਤੇ ਬਣਦੀ ਕਾਰਵਾਈ ਕਰਾਂਗੇ।
ਕੁੜੀ ਕਿੰਨੇ ਕੁ ਸਾਲਾਂ ਦੀ ਸੀ ਔਰ ਇਹ ਸਿਟੀਜ਼ਨ ਸੀ ਅਮਰੀਕਾ ਦੀ?
ਹਾਂਜੀ, ਅਕੋਰਡਿੰਗ ਟੂ the sources ਕਿ she was a U S citizen ਤੇ married to a guy who is also living in U S only.
ਤੇ ਲੜਕੀ ਦੇ ਜਿਹੜੇ ਮਾਪੇ ਨੇ, ਉਹ ਯੂਕੇ ਤੋਂ ਆਏ ਨੇ ਤੇ ਹੁਣ ਅਸੀਂ ਜਿਹੜੀਆਂ ਹੈਗੀਆਂ ਅਹ, ਬਣਦੀਆਂ ਧਾਰਾਵਾਂ ਦੇ ਵਿੱਚ ਮੁਕੱਦਮਾ ਦਰਜ ਕਰਕੇ ਤਫਤੀਸ਼ ਜਿਹੜੀ ਆ ਉਹ ਅੰਡਰ ਵੇ ਕਰਾਂਗੇ ਜੀ।
ਮਾਮਲਾ ਦਰਜ ਜਿਹੜਾ ਪ੍ਰੈਸ਼ਰ ਦੇ ਹੇਠ ਕਰ ਰਹੇ ਹੁਣ ਧਰਨਾ ਲੱਗਾ ਜਾਂ ਇੰਨੇ ਦਿਨਾਂ ਦਾ ਤੁਸੀਂ ਧਰਨਾ ਨਹੀਂ ਕੀਤਾ?
ਨਹੀਂ ਜੀ, ਅਸੀਂ ਜਿਹੜਾ ਮਾਮਲਾ ਹੈਗਾ ਜੀ, we have to go according to the law. ਜਿਹੜਾ ਪੋਸਟਮਾਰਟਮ ਦੀ ਰਿਪੋਰਟ ਸੀਗੀ, we were waiting for that. Postmortem the report ਆ ਗਈ ਹੈ ਜੀ। According to the postmortem, the cause of death is asphyxia, hence it is proven ਕਿ ਜੀ ਦਮ ਘੁੱਟਣ ਨਾਲ ਮੌਤ ਹੋਈ ਹੈਗੀ ਤੇ ਅਸੀਂ ਉਹਨਾਂ ਦੀ ਮਦਰ ਤੇ ਫਾਦਰ ਦੇ ਬਿਆਨਾਂ ਉੱਤੇ ਮਾਮਲਾ ਦਰਜ ਕਰ ਰਹੇ ਹਾਂ।